ਜੀ ਆਪਣਾ?
ਮਲੂਕ ਸਿੰਘ।
ਅ, ਮਲੂਕ ਸਿੰਘ ਜੀ, ਜਿਹੜੇ ਆਪਾਂ ਉਰੇ ਖੜੇ ਆ, ਮੰਦਿਰ ਦਾ ਕੀ ਨਾਮ ਹੈ, ਕਿਸ ਨਾਮ ਤੋਂ ਵੱਜ ਜਾਣਿਆ ਜਾਂਦਾ?
ਮਾਤਾ ਕੌਸ਼ਲਿਆ ਦੇਵੀ ਨਾਮ।
ਅੱਛਾ, ਕਿਹੜਾ ਇਲਾਕਾ ਹੈ ਜੀ ਇਹ?
ਇਹ ਘੜਾਮ।
ਘੜਾਮ।
ਪਟਿਆਲਾ।
ਅੱਛਾ, ਕਿੰਨਾ ਕੁ ਪੁਰਾਣਾ ਤੇ ਇਤਿਹਾਸਿਕ ਮੰਦਿਰ ਹੈ ਜੀ ਇਹ?
ਇਹ ਤ੍ਰੇਤੇ ਯੁੱਗ ਦਾ ਹੀ ਇਤਿਹਾਸ ਤੇ ਮੰਦਿਰ ਤੇ ਉੱਨੀ ਸੌ ਨੜਿਨਵੇਂ ਚ ਬਣਿਆ, ਕਿਉਂਕਿ ਡਾਕਟਰ ਮਨਜੀਤ ਸਿੰਘ ਰੰਧਾਵਾ ਸੀਐਮ ਮਾਤਾ ਕੌਸ਼ਲਿਆ ਹਸਪਤਾਲ ਦੇ ਸੀ।
ਹੂੰ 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 ਹੂੰ
ਉਹਨਾਂ ਨੇ ਅੰਮ੍ਰਿਤਸਰ ਤੋਂ ਤੁਰਦੇ ਤੁਰਦੇ ਆਪਣੇ ਪਟਿਆਲਾ ਜੋਬ ਕੀਤੀ।
ਹੂੰ।
ਉਹਨਾਂ ਨੇ ਫਿਰ
ਜੀ
ਆਪਣੇ ਮਾ- ਫਿਰ ਉਹਨਾਂ ਨੇ ਕੀਤੀ ਖੋਜ ਕਰਦਿਆਂ ਘੜਾਮ ਆਏ ਬਈ ਉਹਨਾਂ ਦਾ ਜਨਮ ਰਾਮ ਜੀ ਦਾ ਘੜਾਮ ਹੈ ਤੇ ਉਹਨਾਂ ਦੇ ਪੇਕੇ ਘਰ ਮਾਤਾ ਕੌਸ਼ਲਿਆ ਦੇ ਘੜਾਮ ਨੇ।
ਹੂੰ। ਅੱਛਾ, ਰਾਮਚੰਦਰ ਭਗਵਾਨ ਜਿਹੜੇ ਸੀਗੇ, ਉਹਨਾਂ ਦਾ ਜਨਮ ਉਰੇ ਹੋਇਆ?
ਹਾਂਜੀ।
ਤੇ ਉਹਨਾਂ ਦਾ ਮਾਤਾ ਦਾ ਵਿਆਹ ਉਰੇ ਹੋਇਆ ਸੀਗਾ?
ਹਾਂਜੀ, ਇੱਥੇ ਹੋਇਆ ਸੀ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ, ਕਿੱਦਾਂ ਇਹ ਪਤਾ ਲੱਗਿਆ ਸਾਰਾ ਕੁਝ ਇਤਿਹਾਸ?
ਇਹ ਆਪਣੇ ਇੱਥੇ ਗੁਰਦੁਆਰਾ ਮਲਾਪਸਰ ਹੈ, ਉੱਥੇ ਬੋਲੀ ਬਣਾਈ ਸੀ ਉਹਨਾਂ ਦੀ ਰਾਜਾ ਕੌਸ਼ਲ ਨਰੇਸ਼ ਨੇ ਤੇ ਹਨੂਮੰਤ ਨੇ।
ਹੂੰ ਹੂੰ
ਉਹ ਉੱਥੇ ਉਹਦੀ ਬਰਾਤ ਠਹਿਰ ਰੋਕੀ ਗਈ ਸੀ ਤੇ ਫਿਰ ਇੱਥੇ ਵਿਆਹਣ ਵਾਸਤੇ ਰਾਜਾ ਦਸ਼ਰਥ ਘੜਾਮ ਆਏ ਸੀ।
ਹੂੰ ਤੇ ਤੁਸੀਂ ਕਿੰਨੇ ਚਿਰ ਤੋਂ ਉਰੇ ਸੇਵਾ ਕਰ ਰਹੇ ਹੋ?
ਮੈਨੂੰ ਵੀਹ ਬਾਈ ਸਾਲ ਹੋ ਗਏ ਜੀ।
ਅੱਛਾ, ਸ਼ੁਰੂ ਤੋਂ ਹੀ ਤੁਸੀਂ ਇਸ ਪਿੰਡ 'ਚ ਰਹਿੰਦੇ ਹੋ?
ਹਾਂਜੀ, ਮੇਰਾ ਜਨਮ ਹੀ ਇੱਥੇ ਘੜਾਮ ਦਾ ਜੀ।
ਅੱਛਾ, ਹੋਰ ਵੀ ਕੋਈ ਪੁਜਾਰੀ ਹੈ?
ਹਾਂਜੀ।
ਹੋਰ ਵੀ ਕੋਈ ਪੁਜਾਰੀ?
ਹਾਂਜੀ, ਹੋਰ ਵੀ ਹੈ ਜੀ, ਪੰਡਤ ਨੇ ਰਾਮਬਿਲਾਸ ਜੀ, ਜਿਹੜੇ ਕਿ ਹਰ ਮਹੀਨੇ ਦੇ ਮਹੀਨੇ ਰਮਾਇਣ ਦਾ ਪਾਠ ਕਰਦੇ ਨੇ।
ਅੱਛਾ। ਹੂੰ।
ਜਦੋਂ ਵੀ ਲੋੜ ਪਏ ਤੇ ਉਹ ਇੱਥੇ ਮੌਜੂਦਾ ਹੁੰਦੇ ਨੇ।
ਜਿਹੜੀ ਅੰਦਰ ਮੂਰਤੀ ਹੈ ਮਾਤਾ ਦੀ, ਉਹ ਕਿਹਨਾਂ ਦੀ ਹੈ?
ਇਹ ਮਾਤਾ ਕੌਸ਼ਲਿਆ ਦੀ ਤੇ ਰਾਮ ਜੀ ਦੀ।
ਅੱਛਾ, ਇਹ ਪੁਰਾਣੀ ਹੈ, ਸਦੀਆਂ ਪੁਰਾਣੀ ਹੈ ਜੀ ਮੂਰਤੀ?
ਨਹੀਂ, ਸਦੀਆਂ ਪੁਰਾਣੀ ਨਹੀਂ, ਉੱਨੀ ਸੌ ਨੜਿਨਵੇਂ ਚ ਮੂਰਤੀ ਸਥਾਪਨਾ ਹੋਈ ਹੈ।
ਅੱਛਾ।
ਹਾਂਜੀ।
ਵੱਡੇ ਬਜ਼ੁਰਗ ਵੀ ਤੁਹਾਨੂੰ ਦੱਸਦੇ ਹੋਣੇ ਇਤਿਹਾਸ?
ਹਾਂਜੀ, ਇੱਥੇ ਜਿਹੜੇ ਅਹ, ਪਿੰਡ 'ਚ ਪਹਿਲੇ ਬਜ਼ੁਰਗ ਰਹਿੰਦੇ ਸੀ, ਉਹਨਾਂ ਨੇ ਸਾਨੂੰ ਜਦੋਂ ਉੱਨੀ ਸੌ ਸੰਤਾਲੀ 'ਚ ਇੱਥੇ ਪ- ਪੰਜਾਬ ਬਣਿਆ ਤੇ ਜਿਹੜੇ ਇੱਥੇ ਰਹਿੰਦੇ ਸੀ, ਉਹਨਾਂ ਨੇ ਸਾਨੂੰ ਇੱਥੇ ਦੱਸਦੇ ਰਹੇ ਕਿ ਮਾਤਾ ਕੌਸ਼ਲਿਆ ਦੇ ਪੇਕਾ ਘਰ ਹੈ ਤੇ ਸ੍ਰੀ ਰਾਮਚੰਦਰ ਜੀ ਦਾ ਜਨਮ ਸਥਾਨ ਹੈ।
ਹੂੰ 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 ਅਹ ਗੱਲ ਕਰੀਏ ਜਿਹੜਾ ਮਾਤਾ ਕੌਸ਼ਲਿਆ ਦਾ ਵਿਆਹ ਹੋਇਆ ਸੀ, ਉਸ ਟਾਈਮ ਇਹ ਕਿਹਦੇ ਤੇ ਬਿਆਨ ਆਏ ਸੀਗੇ?
ਇਹ ਘੋੜੇ, ਖੱਚਰ ਤੇ ਹਾਥੀ।
ਹਾਂ।
ਹਾਂਜੀ, ਰੱਥਾਂ ਹੀ।
ਅੱਛਾ, ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ, ਕੋਈ ਹੈਲਪ ਹੋ ਰਹੀ ਹੈ ਤੇ?
ਸਰਕਾਰ ਵੱਲੋਂ ਤੇ ਇਹ ਸੜਕ ਬਣੀ ਹੈ ਜੀ।
ਹੂੰ
ਡੀ ਏਡੀਸੀ ਸਾਹਿਬ ਆਏ ਸੀ, ਉਹਨਾਂ ਨੇ ਮੌਜੂਦ ਕਰਾਈ ਜੀ।
ਇਹ ਸਰਕਾਰ ਇਹ ਸਰਕਾਰ 'ਚ ਹੋਇਆ ਕਿ ਪਿਛਲੀ ਸਰਕਾਰ 'ਚ?
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿਛਲੀ ਸਰਕਾਰ ਚ, ਕਾਂਗਰਸ 'ਚ।
ਅੱਛਾ, ਇਹ ਸਰਕਾਰ ਦੇ ਵਿਧਾਇਕ ਵਿਧੂਇਕ ਮੰਤਰੀ ਆਏ?
ਇਹਦੇ ਵਿਧਾਇਕ ਚ ਸਰਦਾਰ ਮਨ- ਹਰਮੀਤ ਸਿੰਘ ਪਠਾਨ ਮਾਜਰਾ।
ਆਏ ਸੀਗੇ?
ਹਾਂਜੀ, ਉਹ ਆਏ ਸੀ।
ਕੋਈ ਆਸ਼ਵਾਸਨ ਦੇ ਕੇ ਗਏ ਆ, ਕੋਈ ਗੱਲਬਾਤ?
ਉਹ ਆਸ਼ਵਾਸਨ ਦਿਖਾ ਕੇ ਨੇ, ਵੇਖੋ ਜੀ, ਕਹਿੰਦੇ ਮਾਹੀ ਮੁੱਦਾ ਚੁੱਕਿਆ, ਕੁਝ ਨਾ ਕੁਝ ਇੱਥੇ ਬਣਨਾ ਚਾਹੀਦਾ ਜੀ, ਸਰਕਾਰ ਵੱਲੋਂ ਬੇਨਤੀ ਹੈ।
ਜੀ ਬਾਬਾ ਜੀ, ਇਹ ਮੂਰਤੀ ਹੈ, ਇਹਦੇ ਬਾਰੇ ਦੱਸਿਓ ਕਿਹਨਾਂ ਕਿਹਨਾਂ ਦੀ ਹੈ?
ਇਹ ਮਾਤਾ ਕੌਸ਼ੱਲਿਆ ਜੀ ਤੇ ਰਾਮ ਜੀ।
ਅੱਛਾ, ਜਿਹੜੇ ਮਾਤਾ ਕੌਸ਼ੱਲਿਆ ਜੀ ਹੈ।
ਹਾਂਜੀ।
ਇਹ ਵਾਲੇ ਨੇ, ਹੈ ਨਾ ਜੀ?
ਹਾਂਜੀ।
ਤੇ ਅੱਛਾ, ਛੋਟੇ ਬਚਪਨ ਤੋਂ ਹੀ ਹੈ ਜੀ।
ਤੇ ਰਾਮ ਜੀ ਗੋਚ ਨੇ। ਹਾਂਜੀ, ਕਿਉਂਕਿ ਇਹਨਾਂ ਦਾ ਨਾਨਕਾ ਘਰ ਸੀ।
ਇੱਕ।
ਅਸੀਂ ਡਾਕਟਰ ਮਨਜੀਤ ਸਿੰਘ ਰੰਧਾਵੇ ਨੇ ਸਵੇਰ।